ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਵੱਲੋਂ ਵਰਦੇ ਮੀਂਹ ਦੇ ਵਿੱਚ ਅਜਿਹਾ ਕੁਝ ਕਰ ਦਿੱਤਾ ਜਿਸ ਨੂੰ ਦੇਖ ਕੇ ਕੇਂਦਰ ਸਰਕਾਰ ਨੂੰ ਬਿਪਤਾ ਛਿੜ ਜਾਵੇਗੀ। ਸਰਕਾਰਾਂ ਦੀ ਨੀਂਦ ਉਡਾ ਦਿੱਤੀ ਗਈ ਹੈ। ਸਰਵਣ ਸਿੰਘ ਪੰਧੇਰ ਵੱਡੇ ਕਾਫਲੇ ਲੈ ਕੇ ਵਰਦੇ ਮੀਂਹ 'ਚ ਸੜਕਾਂ ਦੇ ਉੱਤੇ ਉਤਰ ਗਏ ਤੇ ਨਾਲ ਉਹਨਾਂ ਦੇ ਦੁਕਾਨਦਾਰ, ਵਪਾਰੀ ਸਾਰੇ ਉਹ ਕਾਫਲੇ ਦੇ ਵਿੱਚ ਤੁਰ ਪਏ। ਤਾਂ ਆਖਰ ਕੀ ਮਕਸਦ ਹੈ? ਇੰਨੀ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਦਾ ਕਾਫਲਾ, ਕਿਸਾਨਾਂ ਦਾ ਕਾਫਲਾ ਸੜਕਾਂ ਦੇ ਉੱਤੇ ਨਜ਼ਰ ਆ ਰਿਹਾ, ਉੱਪਰੋਂ ਮੀਂਹ ਪੈ ਰਿਹਾ। ਤੁਹਾਨੂੰ ਸਰਵਣ ਸਿੰਘ ਪੰਧੇਰ ਦੀ ਜ਼ਬਾਨੀ ਸੁਣਾ ਦਿੰਦੇ ਹਾਂ।
ਸੁਣੋ, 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 ਸਾਰੇ ਸ਼ਹਿਰ ਵਾਸੀਓ, ਦੁਕਾਨਦਾਰੋ, ਰੇਹੜੀ ਫੜੀ ਰੇਹੜੀ ਵਾਲਿਓ, ਸਾਰਿਆਂ ਨੂੰ ਬੇਨਤੀ ਹੈ ਜੀ, 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਵਾ। ਇਹ ਪੰਜਾਬ ਬੰਦ ਦਾ ਸੱਦਾ ਪੰਜਾਬ ਦਾ ਖੇਤੀਬਾੜੀ ਦਾ ਅਰਥਚਾਰਾ ਤੇ ਛੋਟੇ ਦੁਕਾਨਦਾਰ ਭਰਾਵਾਂ ਨੂੰ, ਵਪਾਰੀਆਂ ਨੂੰ ਬਚਾਉਣ ਵਾਸਤੇ, ਦੇਸ਼ ਦੇ ਸਮੁੱਚੇ ਕਿਸਾਨਾਂ ਮਜ਼ਦੂਰਾਂ ਦੇ ਹੱਕ ਬਚਾਉਣ ਵਾਸਤੇ ਜਿਹੜਾ ਵਾ 30 ਬੰਦ ਦਾ ਸੱਦਾ ਦਿੱਤਾ ਜਾ ਰਿਹਾ ਵਾ।
ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕਿਸਾਨਾਂ ਮਜ਼ਦੂਰਾਂ ਦੇ ਅਤਿਆਚਾਰ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੀਆਂ ਧਿਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
मैं सरवण सिंह पंधेर, दोनों फोरमों का कोऑर्डिनेटर बोल रहा हूँ। इस समय अमृतसर गोल्डन गेट मेरे पीछे नजर आ रहा है। ये आज हम लोग पंजाब बंद की मुहिम चला रहे हैं। बरसात हो रही है, फिर भी किसान बड़ी तादाद में पंजाब बंद को सफल करने के लिए हर गली, हर कूचे तक, पूरे अमृतसर की लगभग 14 रोड्स हैं जो अमृतसर सिटी को आती, 14 की 14 रोड के ऊपर जो है ये काफिला चल रहा है। और बड़ी तादाद में शहरियों ने कहा है, दुकानदारों ने कहा है, सब्जी बेचने वालों ने कहा है, ये थ्री व्हीलर वालों ने कहा है, सारे ट्रांसपोर्टरों ने बोला भी हम 30 को पंजाब बंद रखेंगे। ये अमृतसर अभी जहां अंतर्राज्यीय बस अड्डा, वहां जाएंगे हम लोग और ये लगातार हम लोग चल रहे हैं और 30 का बंद मोदी सरकार की जड़ें हिला देगा और ये भी मांग करेगा कि अकाली दल, कांग्रेस, आम आदमी पार्टी अपनी स्थिति को स्पष्ट करे कि वो पंजाब बंद के साथ है या मोदी सरकार के साथ है। धन्यवाद।
ਲੱਗਦਾ 30
ਆ ਤੁਸੀਂ ਦੇਖ ਸਕਦੇ ਹੋ, ਪੰਜਾਬ ਬੰਦ ਨੂੰ ਸਫਲ ਬਣਾਉਣ ਲਈ ਹਰ ਦੁਕਾਨਦਾਰ ਤੱਕ, ਰੇਹੜੀ ਫੜੀ, ਜਨ ਜਨ ਤੱਕ ਮੁਹਿੰਮ ਚਲਾਉਣ ਲਈ ਆਪਾਂ ਅੰਮ੍ਰਿਤਸਰ ਦੇ ਵਿੱਚ, ਠੀਕ ਹੈ ਜੀ, ਅੱਜ ਟੋਲ ਪਲਾਜ਼ਾ ਮਾਨਾਂਵਾਲੇ ਤੇ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ ਇੱਕ ਮੁਹਿੰਮ ਚਲਾਈ ਹੈਗੀ ਆ, ਜਿਹਦੇ ਤੁਸੀਂ ਦੇਖ ਰਹੇ ਹੋ ਕਿੰਨੇ ਵੱਡੇ ਸਵਖਤੇ ਹੀ ਵਰਕਰ ਸਾਡੇ ਇਕੱਠੇ ਹੋ ਕੇ ਇੱਥੇ ਪਹੁੰਚੇ ਹੈਗੇ ਆ। ਤੁਹਾਡੇ ਸਾਹਮਣੇ ਸਾਰਾ ਕੁਝ ਹੈਗਾ। ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਦਿੱਲੀ ਅੰਦੋਲਨ 2 ਚੱਲ ਰਿਹਾ। 30 ਦਸੰਬਰ ਨੂੰ ਪੰਜਾਬ ਬੰਦ ਦਾ ਸਾਡਾ ਸੱਦਾ ਹੈਗਾ ਵਾ, ਉਹਨੂੰ ਸਫਲ ਬਣਾਉਣ ਵਾਸਤੇ ਅੱਜ ਮੁਹਿੰਮ ਜਿਹੜੀ ਅਸੀਂ ਟੋਲ ਪਲਾਜ਼ਾ ਮਾਨਾਂਵਾਲਾ ਤੋਂ ਸ਼ੁਰੂ ਕਰ ਰਹੇ। ਇਹ ਬੱਸ ਸਟੈਂਡ ਅੰਮ੍ਰਿਤਸਰ ਤੱਕ ਜਾਊਗੀ। ਅੰਮ੍ਰਿਤਸਰ ਦੇ ਸਾਰੀਆਂ ਸੜਕਾਂ ਤੇ ਐਵੇਂ ਜਥੇਬੰਦੀ ਦੇ ਵਰਕਰ ਖੜੇ ਆ ਔਰ ਅਸੀਂ ਡੋਰ ਟੂ ਡੋਰ, ਅਸੀਂ ਹਰ ਸ਼ਟਰ ਤੱਕ, ਹਰ ਸ਼ਹਿਰੀ ਤੱਕ, ਹਰ ਦੁਕਾਨਦਾਰ ਤੱਕ, ਹਰ ਮੰਡੀ ਤੱਕ, ਹਰ ਜਨ ਜਨ ਤੱਕ ਆਪਦੀ ਮੁਹਿੰਮ ਲੈ ਕੇ ਜਾਵਾਂਗੇ ਵੀ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ, ਹਮਲਾ ਛੋਟੀ ਦੁਕਾਨਦਾਰੀ ਤੇ ਹੈਗਾ। ਔਰ ਉਹ ਹਮਲੇ ਨੇ, ਆਨਲਾਈਨ ਵਪਾਰ ਨੇ, ਵੱਡੇ ਮੋਲਾਂ ਨੇ ਜਿਹੜਾ ਵਾ ਇਹ ਦੁਕਾਨਦਾਰੀ ਨੂੰ ਬਰਬਾਦ ਕਰਕੇ ਰੱਖ ਦੇਣਾ। ਹਮਲਾ ਮਜ਼ਦੂਰਾਂ ਤੇ ਆ, ਜਿਵੇਂ ਉਹ ਰੋਬੋਟ ਸਿਸਟਮ ਲੈ ਕੇ ਆ ਰਹੇ, ਜਿਵੇਂ ਮਸ਼ੀਨਰੀ ਲੈ ਕੇ ਆ ਰਹੇ ਆ, ਮਜ਼ਦੂਰਾਂ ਦਾ ਉਜਾੜਾ ਤੈਅ ਹੈਗਾ। ਛੋਟਾ ਲਘੂ ਉਦਯੋਗ ਪੰਜਾਬ ਦਾ ਉਜਾੜ ਕੇ ਰੱਖਤਾ ਵੱਡੇ ਕਾਰਪੋਰੇਟਾਂ ਨੇ। ਇਹ ਇਸ ਕਰਕੇ ਇੱਥੇ ਸਾਰਿਆਂ ਨੂੰ, ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਛੋਟੇ ਉਦਯੋਗਪਤੀਆਂ ਨੂੰ, ਸਾਰਿਆਂ ਨੂੰ ਰਲ ਕੇ ਪੰਜਾਬ ਬੰਦ ਦਾ ਸੱਦਾ ਅੱਜ ਦਵਾਂਗੇ, ਤਾਂ ਜੋ ਮੋਦੀ ਸਰਕਾਰ ਤੇ ਪ੍ਰੈਸ਼ਰ ਪਾਇਆ ਜਾ ਸਕੇ। 118 ਦਿਨ 318 ਦਿਨ ਹੋ ਗਏ ਮੋਰਚੇ ਚੱਲਣੇ ਨੂੰ ਔਰ 32 ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਔਰ ਜਿਹੜਾ ਬਿਜਲੀ ਬਿੱਲ ਆ ਉਹ ਸਾਰਿਆਂ ਵਾਸਤੇ ਹੈਗਾ ਵਾ, ਕਿਸੇ ਇੱਕ ਵਾਸਤੇ ਨਹੀਂ ਹੈਗਾ। ਮਜ਼ਦੂਰਾਂ ਦੀ 200 ਦਿਨ ਨਰੇਗਾ, ਚੰਗੀ ਦਿਹਾੜੀ, ਇਹ ਮੰਗਾਂ ਆਦੀਵਾਸੀਆਂ ਦੀਆਂ ਮੰਗਾਂ ਔਰ ਇਹ ਸਾਰੀਆਂ ਮੰਗਾਂ ਜਨ ਜਨ ਦੀਆਂ ਮੰਗਾਂ ਪਾ ਕੇ ਇਹ ਮੋਰਚਾ ਲੜਿਆ ਜਾ ਰਿਹਾ। ਔਰ ਅਸੀਂ ਆਸ ਕਰਦੇ ਹਾਂ ਇਹ ਪੰਜਾਬ ਪੂਰੀ ਤਰ੍ਹਾਂ ਬੰਦ ਕਰਕੇ ਮੋਦੀ ਸਰਕਾਰ ਦੀ ਮੂੰਹ ਤੇ ਚਪੇੜ ਮਾਰਨਗੇ 3 ਕਰੋੜ ਪੰਜਾਬੀ। ਧੰਨਵਾਦ।
ਤਾਂ ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹਿ ਦਿੱਤਾ ਕਿ 30 ਦਸੰਬਰ ਨੂੰ ਪੰਜਾਬ ਬੰਦ ਦੀ ਜੋ ਕਾਲ ਦਿੱਤੀ ਗਈ ਆ, ਉਸ ਦੀ ਇਹ ਮੁਹਿੰਮ ਚਲਾਈ ਜਾ ਰਹੀ ਆ। ਵੱਡੀ ਗਿਣਤੀ ਦੇ ਵਿੱਚ ਸਮਰਥਨ ਮਿਲ ਰਿਹਾ। ਪਹਿਲਾਂ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ। 30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਆ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੰਜਾਬ ਬੰਦ ਰਹੇਗਾ, ਜਿਸ ਨੂੰ ਦੇਖਦੇ ਹੋਏ ਹੁਣ ਇਹ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਤਾਂ ਉਸ ਦਿਨ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਪ ਮੁਹਾਰੇ ਘਰਾਂ 'ਚੋਂ ਉੱਠ ਕੇ ਸੜਕਾਂ ਦੇ ਉੱਤੇ ਨਿਕਲਣਗੇ, ਪੰਜਾਬ ਬੰਦ ਦੀ ਇਸ ਕਾਲ ਨੂੰ ਕਾਮਯਾਬ ਕਰਨਗੇ, ਇਹ ਦੇਖਣ ਵਾਲੀ ਗੱਲ ਰਹੇ।